ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Libaas a Khass ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ ਹੈਂਡ ਵਰਕ ਦੇ, ਉਹ ਸ਼ੋਕੇਸ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਫਸਟ ਸੂਟ ਸ਼ਿਮਰ ਸਿਲਕ ਦੇ ਉੱਪਰ ਬਣਿਆ ਹੋਇਆ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਫੁੱਲ ਹੈਵੀ ਫਰੰਟ ਆ ਸ਼ਰਟ ਦਾ, ਨੈਕ ਲਾਈਨ ਬਹੁਤ ਪਿਆਰੀ ਬਣੀ ਹੈ। ਕਲਰਫੁਲ ਸਿੱਪੀ ਦਿੱਤੇ ਹੋਏ ਆ, ਦਬਕਾ ਕੱਟਦਾਨਾ ਮਿਕਸ ਵਰਕ ਹੋਇਆ, ਉੱਪਰ ਤੱਕ ਕਲੀਆਂ ਜਾਂਦੀਆਂ। ਫੁੱਲ ਹੈਵੀ ਘੇਰਾ ਫਰੰਟ ਹੈ ਇਹਦਾ। ਬਹੁਤ ਪਿਆਰੇ ਕੰਬੀਨੇਸ਼ਨ ਦਾ ਵਰਕ ਹੋਇਆ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਸਟਿਚਿੰਗ ਵਿੱਚ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਆ। ਇਹਨੂੰ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਸਾਡੇ ਤੋਂ ਬਣਵਾ ਸਕਦੇ ਹੋ। ਬਹੁਤ ਪਿਆਰਾ ਵਰਕ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ। ਔਰ ਇਹਦੀ ਸਲਵਾਰ ਦੀ ਮੂਹਰੀ ਤੇ ਵੀ ਵਰਕ ਹੋਇਆ। ਪਿਓਰ ਔਰਗੰਜਾ ਦਾ ਦੁਪੱਟਾ, ਫਿਨਿਸ਼ਿੰਗ ਲਈ ਫੋਰ ਸਾਈਡ ਪਰਲ ਵਾਲੀ ਆਪਾਂ ਲੇਸ ਦਿੱਤੀ ਹੈ। ਫਾਈਨਲ ਲੁੱਕ ਸੂਟ ਦੀ ਦੇਖ ਸਕਦੇ ਹੋ ਤੁਸੀਂ। ਨੈਕਸਟ ਸੂਟ ਆਪਣਾ ਇੰਗਲਿਸ਼ ਕਲਰ ਦੇ ਉੱਪਰ ਬਣਿਆ ਹੋਇਆ। ਸ਼ਰਟ ਫਰੰਟ ਫੁੱਲ ਵਰਕ ਨਾਲ ਰੈਡੀ ਕੀਤੀ ਹੈ, ਪੈਨਲ ਜਾਂਦੇ ਆ ਉੱਪਰ ਔਰ ਫਲਾਵਰ ਦਿੱਤੇ ਹੋਏ ਆਪਾਂ ਹੈਂਡ ਵਰਕ ਦੇ। ਬਾਜੂ ਦਾ ਵਰਕ ਦਿੱਤਾ ਹੋਇਆ ਬਹੁਤ ਪਿਆਰਾ। ਇਹ ਕਰੇਪ ਤੇ ਬਣਿਆ ਹੋਇਆ ਘੇਰਾ ਔਰ ਸਲਵਾਰ ਪਲੇਨ ਦਿੱਤੀ ਆਪਾਂ, ਚਨੌਨ ਦਾ ਦੁਪੱਟਾ, ਫੋਰ ਸਾਈਡ ਲੇਸ ਦਿੱਤੀ ਹੈ ਇਹਦੇ ਆਪਾਂ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ ਸਾਡੇ ਤੋਂ, ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹ ਸੂਟ ਦੀ ਫਾਈਨਲ ਲੁੱਕ ਆ। ਨੈਕਸਟ ਸੂਟ ਆਪਣੇ ਕੋਲੇ ਔਰਗੰਜਾ ਦੇ ਉੱਪਰ ਬਣਿਆ ਹੋਇਆ ਹੈ। ਬਹੁਤ ਫਾਈਨ ਫੈਬਰਿਕ ਹੈ ਇਹ। ਇਹ ਵੀ ਹੈਂਡ ਵਰਕ ਨਾਲ ਇਹਦਾ ਘੇਰਾ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਰੇਸ਼ਮ ਦਾ ਟੱਚ ਦਿੱਤਾ ਹੋਇਆ ਇਹਦੇ ਵਿੱਚ। ਇਹ ਘੇਰਾ ਬਣਿਆ, ਉੱਪਰ ਤੱਕ ਆਪਾਂ ਸੀਕੁਐਂਸ ਵਰਕ ਕੀਤਾ ਹੋਇਆ, ਦਬਕਾ ਵਰਕ ਕੀਤਾ ਹੋਇਆ। ਇਹ ਬਾਜੂ ਵਰਕ ਹੈ ਇਹਦਾ ਔਰ ਇਹਦੀ ਨਾਲ ਕਰੇਪ ਦੀ ਸਲਵਾਰ ਦਿੱਤੀ ਆ। ਸਲਵਾਰ ਦੀ ਮੂਹਰੀ ਦੇ ਉੱਤੇ ਵੀ ਵਰਕ ਆ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ 'ਚ ਬਣਵਾ ਸਕਦੇ ਹੋ, ਕਿਸੇ ਅਦਰ ਫੈਬਰਿਕ ਤੇ ਵੀ ਬਣਵਾ ਸਕਦੇ ਹੋ। ਇਹਦੇ ਨਾਲ ਚਨੌਨ ਦਾ ਦੁਪੱਟਾ, ਫੋਰ ਸਾਈਡ ਆਪਾਂ ਫਿਨਿਸ਼ਿੰਗ ਲਈ ਪਰਲ ਵਾਲੀ ਲੇਸ ਦਿੱਤੀ ਆ। ਤੁਸੀਂ ਸਾਡੇ ਤੋਂ ਇਹ ਸੂਟ ਅਨਸਟਿਚ ਵੀ ਲੈ ਸਕਦੇ ਹੋ ਵਰਕ ਕਰਵਾ ਕੇ, ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਵੀ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਆਰਡਰ ਲਈ ਦਿੱਤੇ ਹੋਏ ਨੰਬਰ ਤੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਤੁਸੀਂ ਸਾਨੂੰ।
ਫਾਈਨਲ ਲੁੱਕ ਦੇਖ ਸਕਦੇ ਹੋ ਤੁਸੀਂ ਸੂਟਾਂ ਦੀ। Watching for video, thank you.